ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਪਰਵਾਜ਼। ਅਸੀਂ ਆਪਣੀ ਜ਼ਿੰਦਗੀ 'ਚ ਬਹੁਤ ਵਾਰ ਦੇਖਦੇ ਹਾਂ ਕਿ ਸਾਡੀ ਜ਼ਿੰਦਗੀ 'ਚ ਬਹੁਤ ਸਾਰੀਆਂ ਚੀਜ਼ਾਂ ਸਾਡੇ ਮੁਤਾਬਕ ਨਹੀਂ ਹੁੰਦੀਆਂ ਅਤੇ ਅਸੀਂ ਉਦਾਸ ਹੋ ਜਾਂਦੇ ਹਾਂ, ਪਰੇਸ਼ਾਨ ਹੋ ਜਾਂਦੇ ਹਾਂ ਅਤੇ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਡੇ ਤੋਂ ਇਲਾਵਾ ਸਾਡੇ ਉੱਪਰ ਵੀ ਇੱਕ ਮਹਾਨ ਸ਼ਕਤੀ ਹੈ ਜੋ ਸਾਡੀ ਜ਼ਿੰਦਗੀ ਨੂੰ ਚਲਾ ਰਹੀ ਹੈ। ਸਾਡੀ ਸੋਚ ਨੂੰ ਉਹ ਦੇਖਦੀ ਹੈ, ਸਾਡੀ ਸੋਚ ਨੂੰ ਪਰਖਦੀ ਹੈ, ਸਾਡੇ ਕਰਮ ਨੂੰ ਪਰਖਦੀ ਹੈ, ਸਾਡੀ ਹਰ ਪਲ ਛਿਣ ਦਾ ਹਿਸਾਬ ਕਿਤਾਬ ਉਹ ਦੇਖ ਰਹੀ ਹੁੰਦੀ ਹੈ। ਉਹ ਇੱਕ ਕੈਮਰੇ ਦੀ ਤਰ੍ਹਾਂ ਸਾਡੇ ਹਰ ਪਲ ਛਿਣ ਨੂੰ ਕੈਦ ਕਰ ਰਹੀ ਹੁੰਦੀ ਹੈ। ਅਚਾਨਕ ਇਹ ਮੇਰੇ ਨਾਲ ਕੀ ਹੋ ਗਿਆ, ਜਾਂ ਮੈਂ ਇਹ ਸੋਚਿਆ ਸੀ ਇਹ ਕਿਉਂ ਨਹੀਂ ਹੋਇਆ, ਮੈਨੂੰ ਨੁਕਸਾਨ ਹੋ ਗਿਆ ਜਾਂ ਮੈਨੂੰ ਨਫਾ ਹੋ ਗਿਆ, ਅਤੇ ਹੋਰ ਬਹੁਤ ਸਾਰੀਆਂ ਗੱਲਾਂ। ਉਸ ਸ਼ਕਤੀ ਨੂੰ, ਉਸ ਯੂਨੀਵਰਸ ਨੂੰ ਪਤਾ ਹੈ ਕਿ ਸਾਡੇ ਲਈ ਕੀ ਸਹੀ ਹੈ, ਉਹੀ ਸਾਡੇ ਲਈ ਉਹ ਹਾਲਾਤ ਪੈਦਾ ਕਰਦਾ ਹੈ, ਉਹੀ ਚੀਜ਼ਾਂ ਸਾਨੂੰ ਦਿੰਦਾ ਹੈ। ਜੇ ਸਾਨੂੰ ਮਿਹਨਤ ਕਰਨ ਦੀ ਲੋੜ ਹੈ ਤਾਂ ਉਹ ਸਾਡੀ ਕੀਤੀ ਹੋਈ ਮਿਹਨਤ 'ਤੇ ਪਾਣੀ ਵੀ ਫੇਰ ਦਿੰਦਾ ਅਤੇ ਹੋਰ ਮਿਹਨਤ ਕਰਵਾਉਂਦਾ, ਕਿਉਂਕਿ ਉਸਨੂੰ ਪਤਾ ਹੈ ਕਿ ਜੋ ਚੀਜ਼ ਉਹ ਸਾਨੂੰ ਦੇ ਰਿਹਾ ਹੈ ਜਾਂ ਉਸਨੇ ਦੇਣੀ ਹੈ ਜਾਂ ਜੋ ਅਸੀਂ ਮੰਗ ਰਹੇ ਹਾਂ, ਅਸੀਂ ਉਸ ਦੇ ਲਈ ਕੰਪੈਟੀਬਲ ਹੋ ਗਏ ਹਾਂ, ਕੀ ਅਸੀਂ ਉਸ ਦੇ ਲਾਇਕ ਹੋ ਗਏ ਹਾਂ? ਜੇ ਨਹੀਂ ਹੋਏ ਤਾਂ ਉਸਨੇ ਸਾਡੇ ਤੋਂ ਹੋਰ ਮਿਹਨਤ ਕਰਵਾਉਣੀ ਹੈ। ਇਸ ਲਈ ਜਦੋਂ ਉਹ ਸਮਾਂ ਲੰਘ ਜਾਂਦਾ ਹੈ ਅਤੇ ਸਾਨੂੰ ਪਤਾ ਲੱਗਦਾ ਹੈ, ਜੇ ਅਸੀਂ ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਐਸਾ ਕਿਉਂ ਹੋਇਆ, ਤਾਂ ਸਾਨੂੰ ਸਮਝ ਆਊਗੀ ਕਿ ਇਹ ਮੇਰੇ ਭਲੇ ਲਈ ਹੀ ਸੀਗਾ। ਜੋ ਹੋ ਰਿਹਾ ਹੈ ਉਹ ਸਾਡੇ ਨਾਲ ਨਹੀਂ ਹੋ ਰਿਹਾ, ਬਲਕਿ ਸਾਡੇ ਲਈ ਹੋ ਰਿਹਾ ਹੈ। ਅਸੀਂ ਉਸ ਨੂੰ ਕਬੂਲ ਨਹੀਂ ਕਰਦੇ, ਉਦਾਸ ਹੋ ਜਾਂਦੇ ਹਾਂ, ਦੁੱਖ ਮਨਾਉਂਦੇ ਹਾਂ। ਉਸ ਨੂੰ ਇਹ ਪਤਾ ਹੈ ਕਿ ਸਾਡੇ ਲਈ ਕੀ ਜ਼ਰੂਰੀ ਹੈ, ਕੀ ਨਹੀਂ, ਸਾਡੀ ਜ਼ਿੰਦਗੀ 'ਚ ਕੀ ਸਾਨੂੰ ਚਾਹੀਦਾ ਹੈ, ਕੀ ਨਹੀਂ ਚਾਹੀਦਾ, ਜਿਸ ਨਾਲ ਸਾਡੀ ਜ਼ਿੰਦਗੀ ਬਿਹਤਰ ਹੋ ਸਕੇ। ਕਿਉਂਕਿ ਯੂਨੀਵਰਸ ਨੇ ਸਾਨੂੰ ਸਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਹੀ ਸਾਨੂੰ ਸਾਡੇ ਲਈ ਦੇਣਾ ਹੈ।
ਔਰ ਜੇ ਅਸੀਂ ਜ਼ਿੰਦਗੀ ਬਦਲਣੀ ਚਾਹੁੰਦੇ ਹਾਂ ਤਾਂ ਜਦੋਂ ਤੋਂ ਤੁਸੀਂ ਪੋਜ਼ੀਟਿਵ ਸੋਚਣਾ ਸ਼ੁਰੂ ਕਰ ਦਿਓਗੇ, ਇਹ ਸੋਚਣਾ ਸ਼ੁਰੂ ਕਰ ਦਿਓਗੇ ਕਿ ਮੈਂ ਆਪਣੀ ਜ਼ਿੰਦਗੀ ਬਦਲਣੀ ਹੈ, ਉਸੇ ਪਲ ਤੋਂ, ਉਸੇ ਛਿਣ ਤੋਂ ਯੂਨੀਵਰਸ ਤੁਹਾਡੀ ਸਪੋਰਟ ਦੇ ਵਿੱਚ ਖੜ੍ਹਾ ਹੋ ਜਾਏਗਾ। ਠੀਕ ਹੈ ਜੀ। ਅਤੇ ਤੁਹਾਨੂੰ ਤਦ ਤੱਕ ਤੁਹਾਡੇ ਤੋਂ ਮਿਹਨਤ ਵੀ ਕਰਵਾਏਗਾ ਜਦ ਤੱਕ ਤੁਸੀਂ ਮਜ਼ਬੂਤ ਨਹੀਂ ਹੁੰਦੇ, ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੁੰਦੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਨਹੀਂ ਹੁੰਦੇ, ਕਿਉਂਕਿ ਉਹ ਹਮੇਸ਼ਾ ਤੁਹਾਡੀ ਖੁਸ਼ੀ ਚਾਹੁੰਦਾ ਹੈ, ਤੁਹਾਨੂੰ ਕਾਮਯਾਬ ਦੇਖਣਾ ਚਾਹੁੰਦਾ ਹੈ, ਤੁਹਾਨੂੰ ਇੱਕ ਮਜ਼ਬੂਤ ਇਨਸਾਨ ਬਣਿਆ ਦੇਖਣਾ ਚਾਹੁੰਦਾ ਹੈ। ਇਸ ਕਰਕੇ ਜਿੰਨਾ ਪੋਜ਼ੀਟਿਵ ਸੋਚੋਗੇ, ਉਨਾ ਹੀ ਯੂਨੀਵਰਸ ਤੁਹਾਡੇ ਲਈ, ਤੁਹਾਡੇ ਵਾਸਤੇ ਕਰੇਗਾ। ਐਸਾ ਕਰਕੇ ਦੇਖਿਓ, ਉਹ ਸਾਡੇ ਨਾਲ ਨਹੀਂ ਕਰਦਾ, ਸਾਡੇ ਲਈ ਕਰਦਾ ਹੈ।